68 ਤੀਰਥ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਕਬੀਰ ਸੇਵਾ ਕੋ ਦੋਇ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਸਰਬ ਆਨੰਦ ਜਬ ਦਰਸ਼ਨ ਪਾਇਐ। ਸਰਬ ਆਨੰਦ ਜਬ ਦਰਸ਼ਨ ਪਾਇਐ, ਰਾਮ ਗੁਣਾ ਨਿਤ ਨਿਤ ਹਰ ਗਾਇਐ। ਪ੍ਰਭ ਕੀ ਆਗਿਆ ਮਨ ਮੈਂ ਮਾਨੀ।
ਪ੍ਰਭ ਕੀ ਆਗਿਆ ਮਨ ਮਹਿ ਮਾਨੀ।
ਪ੍ਰਭ ਕੀ ਆਗਿਆ ਮਨ ਮੈਂ ਮਾਨੀ। ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ, ਮਹਾਪੁਰਖ ਕਾ।
ਮਹਾਪੁਰਖ ਕਾ, ਮਹਾਪੁਰਖ ਕਾ।
ਮਹਾਪੁਰਖ ਕਾ, ਮਹਾਪੁਰਖ ਕਾ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ। ਆਪੇ ਘਟ ਘਟ ਰਹਿਆ ਵਿਆਪ। ਆਪੇ ਘਟ ਘਟ ਰਹਿਆ ਵਿਆਪ। ਦਇਆਲ ਪੁਰਖ ਪ੍ਰਗਟ ਪ੍ਰਤਾਪ। ਦਇਆਲ ਪੁਰਖ ਪ੍ਰਗਟ ਪ੍ਰਤਾਪ। ਕਪਟ ਕੁਲਨ ਭ੍ਰਮ ਨਾਠੇ ਦੂਰੇ। ਕਪਟ ਕੁਲਨ ਭ੍ਰਮ ਨਾਠੇ ਦੂਰੇ। ਨਾਨਕ ਕੋ ਗੁਰ ਭੇਟੇ ਪੂਰੇ। ਪ੍ਰਭ ਕੀ ਆਗਿਆ ਮਨ ਮੈਂ ਮਾਨੀ।
ਪ੍ਰਭ ਕੀ ਆਗਿਆ ਮਨ ਮਹਿ ਮਾਨੀ।
ਪ੍ਰਭ ਕੀ ਆਗਿਆ ਮਨ ਮੈਂ ਮਾਨੀ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ, ਮਹਾਪੁਰਖ ਕਾ,
ਮਹਾਪੁਰਖ ਕਾ, ਮਹਾਪੁਰਖ ਕਾ,
ਮਹਾਪੁਰਖ ਕਾ, ਮਹਾਪੁਰਖ ਕਾ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ। ਪ੍ਰਭ ਕੀ ਆਗਿਆ ਮਨ ਮੈਂ ਮਾਨੀ,
ਪ੍ਰਭ ਕੀ ਆਗਿਆ ਮਨ ਮੈਂ ਮਾਨੀ,
ਪ੍ਰਭ ਕੀ ਆਗਿਆ ਮਨ ਮੈਂ ਮਾਨੀ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ, ਮਹਾਪੁਰਖ ਕਾ,
ਮਹਾਪੁਰਖ ਕਾ, ਮਹਾਪੁਰਖ ਕਾ,
ਮਹਾਪੁਰਖ ਕਾ, ਮਹਾਪੁਰਖ ਕਾ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ, ਮਹਾਪੁਰਖ ਕਾ ਸੰਗ ਭਇਆ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, all India international ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਜੋ ਅੱਜ ਮੇਰੇ ਵੀਰ ਚੈਨਲਾਂ ਵਾਲੇ ਆਏ ਹਨ, ਜੋ ਸੰਤਾਂ ਮਹਾਂਪੁਰਸ਼ਾਂ ਨੇ ਕਈਆਂ ਦਿਨਾਂ ਤੋਂ ਗੁਰੂ ਕਾ ਅਤੁੱਟ ਲੰਗਰ ਚਲਾਇਆ ਹੋਇਆ ਹੈ। ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਸ ਲੰਗਰ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਹੁਣ ਸੰਤ ਮਹਾਂਪੁਰਸ਼ ਆਪਣੇ ਮੁਖਾਰਬਿੰਦ ਤੋਂ ਬਚਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਹ ਲੰਗਰ ਚੱਲਦੇ ਆ, ਇਹ ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਚਲਾ ਰਹੇ ਆ, ਉਹਨਾਂ ਦੇ ਲੰਗਰ ਆ, ਉਹੀ ਚਲਾ ਰਹੇ ਆ। ਆਪੇ ਸੰਗਤ ਸੱਦ ਬਹਾਲਾ, ਆਪੇ ਵਿਦਾ ਕਰਾਵੈ, ਆਪੇ ਜਲ, ਆਪੇ ਛਿੰਦਾ, ਆਪੇ ਝੋਲੀ ਭਰਾਵੈ, ਆਪੇ ਦੇਹ ਪਰੋਸੈ, ਆਪੇ ਹੀ ਵੈ ਖਾਵੈ। ਸਾਰਾ ਕੁਝ ਮਹਾਰਾਜ ਆਪ ਕਰਦੇ ਆ, ਬੰਦਾ ਕੁਝ ਨਹੀਂ ਕਰਦਾ ਹੈਗਾ। ਇਹ ਗੁਰੂ ਨਾਨਕ ਸਾਹਿਬ ਦੇ ਲੰਗਰ ਹੈ, ਸੰਤ ਮਹਾਰਾਜ ਹਰਖੋਵਾਲੇ ਦੇ ਲੰਗਰ ਹੈ, ਉਹੀ ਚਲਾ ਰਹੇ ਆ, ਉਹੀ ਸੰਗਤਾਂ ਨੂੰ ਭੇਜਦੇ, ਉਹੀ ਛਕਾਉਂਦੇ ਆ। ਅਸੀਂ ਇਸ ਕੁਝ ਨਹੀਂ ਕਰਦੇ ਸਾਧ ਸੰਗਤ ਜੀ, ਸਾਨੂੰ ਤਾਂ ਸੁੱਕੀਆਂ ਵਡਿਆਈਆਂ ਲੋਕ ਦੇਈ ਜਾਂਦੇ ਆ, ਇਹ ਸਾਰਾ ਮਹਾਰਾਜ ਆਪ ਕਰਾ ਰਹੇ ਆ।
ਦਾਸ ਜਸਵੀਰ ਸਿੰਘ ਸੰਘਾ, ਪਿੰਡ ਰਾਜਪੁਰ ਭਾਈਆਂ, ਸਾਬਕਾ ਸਰਪੰਚ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਗੁਰਦੁਆਰਾ ਸੰਤਗੜ੍ਹ Harkhowal ਵਿਖੇ ਬੜੇ ਉਤਸ਼ਾਹ ਦੇ ਨਾਲ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਰਾਜਪੁਰ ਭਾਈਆਂ ਦੀਆਂ ਸੰਗਤਾਂ ਨੇ ਇਲਾਕੇ ਦੀਆਂ ਸੰਗਤਾਂ ਦੇ ਨਾਲ ਮਿਲ ਕੇ ਚਾਹ ਪਕੌੜੇ ਤੇ ਦੇਸੀ ਘੇ ਦੀਆਂ ਜਲੇਬੀਆਂ ਦੇ ਲੰਗਰ ਨਿਰੰਤਰ ਜੋ ਕੱਲ੍ਹ ਤੋਂ ਚੱਲ ਰਹੇ ਹਨ। 24 ਘੰਟੇ ਹੋ ਗਏ ਸੰਗਤਾਂ ਨੂੰ ਜੋ ਲੰਗਰਾਂ ਦੇ ਵਿੱਚ ਸੇਵਾ ਕਰਦੇ ਹਨ। ਥੱਕ ਨੌਜਵਾਨ ਸੇਵਾ ਕਰ ਰਹੇ ਆ। ਬਾਬਾ ਜਵਾਲਾ ਸਿੰਘ ਜੀ ਦੇ ਪਰਉਪਕਾਰ ਜੋ ਹਨ, ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਕਿਰਪਾ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਕੀਤੀ ਆ। ਸੋ ਸੰਗਤਾਂ ਦੇ ਵਿੱਚ ਇਸ ਕਰਕੇ ਬਹੁਤ ਵੱਡਾ ਉਤਸ਼ਾਹ ਹੈ। ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਤੋਂ ਹੀ ਚਾਹ ਪਕੌੜਿਆਂ ਦੇ ਲੰਗਰ, ਜਲੇਬੀਆਂ ਦੇ ਲੰਗਰ, ਦੁੱਧ ਦੇ ਲੰਗਰ, ਆਈਸਕ੍ਰੀਮਾਂ ਦੇ ਲੰਗਰ, ਹੋਰ ਬਹੁਤ ਸਾਰੇ ਲੰਗਰ ਜਿਹੜੇ ਆ ਜੋ ਚੱਲ ਰਹੇ ਹਨ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਸੰਤ ਬਾਬਾ ਜਵਾਲਾ ਸਿੰਘ ਜੀ ਨੇ, ਸੰਤ ਬਾਬਾ ਮਨਜੀਤ ਸਿੰਘ ਜੀ ਨੇ ਇਸ ਇਲਾਕੇ ਦੇ ਉੱਤੇ ਵੱਡੀ ਕਿਰਪਾ ਕਰਕੇ ਇਸ ਇਲਾਕੇ ਦੇ ਜੋ ਜੋ ਨੌਜਵਾਨ ਹਨ, ਬਹੁਤ ਜ਼ਿਆਦਾ ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਆ। ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਜੋ ਸਜਾਉਣੇ ਆ, ਬਾਬਾ ਮਨਜੀਤ ਸਿੰਘ ਜੀ ਦੀ ਬੜੀ ਵੱਡੀ ਕਿਰਪਾ ਆ, ਬਾਬਾ ਜਵਾਲਾ ਸਿੰਘ ਜੀ ਦੀ ਵੱਡੀ ਕਿਰਪਾ ਆ। ਸੋ ਕੱਲ੍ਹ ਤੋਂ ਲਗਾਤਾਰ ਜੋ ਆ ਲੰਗਰ ਚੱਲ ਰਹੇ ਆ, ਲਗਾਤਾਰ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਚੱਲ ਰਹੇ ਹਨ। ਸੋ ਬਾਬਾ ਜਵਾਲਾ ਸਿੰਘ ਜੀ ਦੀ ਬੜੀ ਕਿਰਪਾ ਹੈ।
ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖਾਂ ਲੱਖ ਵਧਾਈਆਂ। ਜਿੰਨੀਆਂ ਵੀ ਸੰਗਤਾਂ ਪਹੁੰਚ ਰਹੀਆਂ, ਸਾਰਿਆਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵੱਧ ਤੋਂ ਵੱਧ ਧੰਨ ਧੰਨ ਸਤਿਗੁਰੂ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਆਪਣੇ ਟਰਾਲੀ ਭਰ ਕੇ ਕਿਹੜੇ ਪਿੰਡ?
ਇਹ ਪੁਰ ਹੀਰਾਂ ਜੀ, ਗੁਰਦੁਆਰਾ ਜਾ ਗੁਰੂ ਪਾਤਸ਼ਾਹੀ ਛੇਵੀਂ ਪੁਰ ਹੀਰਾਂ। ਇਹ ਸਾਰੀਆਂ ਸੰਗਤਾਂ ਪੁਰ ਹੀਰਾਂ ਦੀਆਂ ਜੀ ਸੰਗਤਾਂ ਹਨ। ਇਹ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਦੇ ਅੱਜ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਜਾ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਫਿਰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸੰਗਤਾਂ ਨੂੰ ਸੰਦੇਸ਼ ਦਿੰਦਾ, ਨਸ਼ਿਆਂ ਤੋਂ ਦੂਰ ਰਹੋ, ਗੁਰੂ ਵਾਲੇ ਬਣੋ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਦੇ ਲੜ ਲੱਗੋ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ।
ਬਾਬਾ ਜਵਾਲਾ ਸਿੰਘ ਜੀ ਦੇ ਜਨਮ ਦਿਨ ਤੇ ਦਿਨ ਦਿਹਾੜੇ ਦੇ ਉੱਪਰ ਇਹ ਲੰਗਰ ਲਗਾਇਆ ਜਾਂਦਾ ਜੀ ਹਰ ਸਾਲ ਦੀ ਤਰ੍ਹਾਂ। ਤੇ ਅੱਜ ਵੀ ਇਸ ਮੁੱਖ ਨੂੰ ਦਿਹਾੜੇ ਮੁੱਖ ਰੱਖਦੇ ਹੋਏ ਇਹ ਲੰਗਰ ਲਗਾਇਆ ਗਿਆ ਔਰ ਇਹ ਖੂਬ ਸੰਗਤਾਂ ਹੁੰਮ ਹੁਮਾ ਕੇ ਇੱਥੇ ਆਉਂਦੀਆਂ ਨੇ। ਅੱਜ ਵੀ ਤੁਸੀਂ ਜਾ ਕੇ ਦੇਖੋਗੇ ਤੇ ਖੂਬ ਸੰਗਤਾਂ ਦਾ ਮੇਲਾ ਲੱਗਾ ਹੋਏਗਾ ਤੇ ਇਦਾਂ ਹੀ ਇਹ ਮੇਲੇ ਭਰਦੇ ਰਹਿਣਗੇ, ਇਦਾਂ ਹੀ ਲੰਗਰ ਲੱਗਦੇ ਰਹਿਣਗੇ। ਧੰਨ ਧੰਨ ਬਾਬਾ ਜਵਾਲਾ ਸਿੰਘ ਦੀ ਕਿਰਪਾ ਸਦਕਾ ਇਹ ਲੰਗਰ ਲੱਗਦੇ ਰਹਿਣਗੇ ਜੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।